ਉਹ ਲਾ ਗਿਆ ਪਾਜੀ ਇਹਦੇ ਕਰਕੇ ਮਕਾਰ ਵੇਚਦਾ ਐ ਸੈਂਟਰਾ ਵੀ ਰੱਖਿਆ ਇਹਨੇ ਮੈਂ ਲੋਕ ਕਹ ਨੂੰ ਤੇਰੇ ਰੋਲੇ ਮਾਰਦਾ ਮਿੰਨੂ ਹੀ ਬੜੀ ਵਾਰ ਕੁੱਟਿਆ ਸੇ ਇਹ ਵੀ ਪੱਦੀ ਪੱਦੀ ਮੰਗਾ ਜਦ ਹੀ ਪੜਕਦਾ ਅਰੇ ਮਿੰਨੂ ਪਾਲ ਲੈਂਦਾ ਨਾ ਕੋੜਦਾ ਨਾ ਮਿੰਨੂ ਆਂਦਾ ਜੇਦੋਂ ਵਕਤ ਪੈ ਜਾਂਦਾ ਉਹਦੇ ਨੂੰ ਕੋਈ ਆਕੇ ਰਾਹਿਆ ਕਿੰਨੇ ਬੜੇ ਨੇ ਮੇਰੇ ਪੁੱਤ ਕੋਈ ਨਹੀਂ ਆ ਕੇ ਲੱਗਦਾ ਅਤਾ ਕਿਉਂ ਰੋ ਰਹੇ ਕੀ ਗੱਲ ਆ ਕੀ ਗੱਲ ਸੜਕਾਂ ਤੇ ਤੁਸੀਂ ਭੱਜੇ ਫਿਰਦੇ ਜੇ ਕੋਈ ਮੁੰਡਾ ਨੌਜਵਾਨ ਭੱਜਾ ਫਿਰਦਾ ਕੀ ਹੋਇਆ ਵਾ ਉਹ ਲੱਗਿਆ ਪਾਜੀ ਇਹਦੇ ਕਰਕੇ ਮੁਕਾਰ ਵੀ ਆਇਤਾ ਐ ਸੈਂਟਰਾ ਜੀ ਰੱਖਿਆ ਐ ਨਵੇਂ ਮੈਂ ਸੈਂਟਰਾ ਜੀ ਰੱਖਦੀ ਰਹੀ ਆ ਪਿੱਕ ਦੇ ਟ੍ਰੈਮ ਬੱਸਾਂ ਤੇ ਚੜ ਜਾਂਦਾ ਬੱਸਾਂ ਦੇ ਲੋਕਾਂ ਨੂੰ ਇੱਤੇ ਰੋਲੇ ਮਾਰਦਾ ਮੈਨੂੰ ਵੀ ਬੜੀ ਵਾਰ ਕੁੱਟਿਆ ਉਹ ਨਹੀਂ ਆਉਂਦਿਆ ਨਹੀਂ ਆ ਪਿੱਛੇ ਆਉਂਦਾ ਕੋਈ ਕੋਈ ਹੈ ਨਹੀਂ ਕੋਈ ਪੂਰੀ ਥਾਲ ਮੇਰੇ ਮੇਰਾ ਜਵਾਈ ਆ ਕੱਲਾ ਦੋ ਮੁੰਡੇ ਦੂਜਾ ਵੀ ਸੈਂਟਰ ਦੀ ਆ ਦੂਜਾ ਵੀ ਇਤਰਾਇ ਕਰਦਾ ਹੈ ਇਹਨੀ ਗੱਲ ਤਾਂ ਮਾੜੀ ਹੋ ਗਈ ਇੰਦੀ ਮਕਾਨ ਵੀ ਇਦਾਂ ਹੈ ਐਂੜ ਕਰਕੇ ਆ ਗਿਆ ਇਹ ਕਿਹੜਾ ਕਰਦਾ ਹੈ ਇਹ ਸੁੱਕਾ ਉਹ ਸੁੱਕਾ ਹੀ ਕਰਦਾ ਜਦ ਤਮਾਕੂ ਉਹ ਖਾਂਦਾ ਤੇ ਆੜੇ ਕਿਥੋਂ ਆਏ ਨਹੀਂ ਕਿ ਆਈ ਸ਼ਹਿਰ ਆ ਸ਼ਹਿਰੋਂ ਆਏ ਤੇ ਚੱਲੇ ਆ ਅਪਰੋਜਪੁਰ ਕੇ ਨੇ ਦੱਸ ਭਾਈ ਤੂੰ ਤੇ ਰਾਜੀ ਹੋ ਜਾਂਦਾ ਅਸੀਂ ਲੈ ਕੇ ਚੱਲੇ ਸਾਂ ਸੋਹਣਿਆਂ ਦੇ ਮੁਕਤੀ ਵਾਲੇ ਲੈ ਜਾਣ ਤੇ ਚੜਕਾ ਦੇ ਮਗਰਮਗਰ ਭੱਜੀ ਫਿਰਦੀ ਬਚਾਉਣ ਵਾਸਤੇ ਸਵੇਰ ਤੇ ਸਵੇਰ ਦੀ ਭੱਜੀ ਫਿਰਦੀ ਨੰਗਾ ਕਦੀ ਪੜਕਦਾ

ਉਤਰਾ ਭਰਾ ਮੇਰੀ ਮਾਂ ਹੈ ਉਤਰਾ ਨਹੀਂ ਉਦਾ ਲੱਗੇ ਨਹੀਂ ਉਦਾ ਗਰੀ ਚੀਜ਼ ਕੋਈ ਲੈ ਕੇ ਮੋਲਤ ਸੋੜ ਦੇਂਦਾ ਸਭ ਕੁਝ ਸੋੜ ਦੇਂਦਾ ਕੁੜੀ ਕਿਤੇ ਆ ਕੁੜੀ ਵੀ ਉਹ ਬੈਕੀ ਆ ਆ ਵੇ ਉਹ ਤੇ ਉਧਰ ਨੂੰ ਚਲੇ ਗਿਆ ਪੰਜ ਛੇ ਵਾਰੀ ਇਧਰ ਨੂੰ ਚਲੇ ਗਿਆ ਅੰਬਰ ਸਾਹਿਬ ਨੂੰ ਪੰਜ ਛੇ ਵਾਰੀ ਇਧਰੋਂ ਚਲੇ ਗਿਆ ਪੰਜ ਛੇ ਵਾਰੀ ਉਧਰੋਂ ਚਲੇ ਗਿਆ ਉਹ ਨਹੀਂ ਕੋਈ ਮੰਨਦਾ بڑے ਮੁੰਡੇ ਕੱਟੇ ਕੀਤੇ ਮੈਂ ਮੁੰਡੇ ਕੱਟੇ ਕੀਤੇ ਨਹੀਂ ਕੋਈ ਆਕੇ ਨਹੀਂ ਲੱਗਦਾ ਜਦੋਂ ਵਾਕਤ ਪੈ ਜਾਂਦਾ ਉਹਦੇ ਨੂੰ ਕੋਈ ਆਕੇ ਰਾਇਦਾ ਕਿੰਨ ਬਣੇ ਨੇ ਮੇਰੇ ਪੁਲਿਸ ਤੇ ਕੋਈ ਨਹੀਂ ਆ ਕੇ ਲੱਗਦਾ ਨਹੀਂ ਇੰਨੀ ਵੜਿਆਤ ਕਰਦੀ ਪਰ ਨਾ ਉਹ ਬੈਗ ਚ ਪਾਇਆ ਬੈਗ ਟੋਟਾ ਹੈ ਉੱਤੇ ਰਾਜ ਸਰ ਇੱਥੇ ਕੋਈ ਵੀ ਨਹੀਂ ਹੈਗਾ ਇਸ ਟਾਈਮ ਇੱਥੇ ਹੋਣਾ ਚਾਹੀਦਾ ਵਾ ਸਭੋਂ ਇੱਥੇ ਕੋਈ ਵੀ ਚਲੋ ਕੋਈ ਗੱਲਬਾਤ ਹੋ ਜਾਂਦੀ ਯਾਰ ਬਣਾ ਕਰੇ ਕੋਈ ਐਂਕਸਾ ਵੀ ਕਟਕਾ ਪਰਦੀ ਆ ਇੱਥੇ ਕੋਈ ਵੀ ਪੁਲਿਸ ਵਾਲਾ ਨਹੀਂ ਹੈਗਾ ਉਹ ਚਲੋ ਇੱਕ ਮੁੰਡਾ ਹੈਗਾ ਉਹ ਕਦੀ ਗੱਡੀਆਂ ਅੱਗੇ ਇੱਧਰ ਜਾਂਦਾ ਵਗਦੀ ਉੱਧਰ ਜਾਂਦਾ ਆ ਤੇ ਉਹਦੇ ਕਰਕੇ ਅਸੀਂ ਸਗੋਂ ਮੈਂ ਇੱਥੇ ਆਇਆ ਸੀਗਾ ਮੈਂ ਤੇ ਆ ਸਗੋਂ ਕੇ ਦੀ ਮਦਦ ਵਾਸਤੇ ਹੀ ਆਇਆ ਵਾਂ ਪਰ ਉਹ ਕੋਈ ਵੀ ਇੱਥੇ ਪੁਲਸਾ ਵਾਲਾ ਨਹੀਂ ਲੱਭਦਾ ਪਿਆ ਅਸੀਂ ਤੇ ਸਗੋਂ ਲੱਭਣ ਦੇ ਉਹ ਇੱਕ ਮਾਂ ਆ ਤੇ ਇੱਕ ਭੈਣ ਆ ਵਿਚਾਰੀ ਉਹ ਇੱਧਰ ਉੱਧਰ ਭਟਕਦੇ ਪਏ ਆ ਕੋਈ ਪੁਲਸਾ ਵਾਲਾ ਨਹੀਂ ਇੱਥੇ ਹੈਗਾ ਹੋਣਾ ਚਾਹੀਦਾ ਆ ਸਰ ਇੱਥੇ